क्रांतिकारी कदम जो आज भगवंत मान सरकार ने श्री अरविंद केजरीवाल जी दी दूरंदेशी नजर ਨੂੰ ਮੁੱਖ ਰੱਖਦੇ ਹੋਏ ਜੋ ਕ੍ਰਾਂਤੀਕਾਰੀ ਕਦਮ ਅੱਜ ਉਠਾਏ ਨੇ ਕਿਉਂਕਿ ਲੰਬੇ ਸਮੇਂ ਤੋਂ ਆਪਾਂ ਇਹ ਦੇਖਦੇ ਔਰ ਸੁਣਦੇ ਔਰ ਭੁਗਦੇ ਆ ਆ ਕਿ ਆਮ ਲੋਕਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਖੱਜਲ ਖਵਾਰੀ ਹੈ ਜਿਹੜੀ ਉਹ ਤਹਿਸੀਲਾਂ ਦੇ ਵਿੱਚ ਹੁੰਦੀ ਹੈ ਜਦੋਂ ਕੋਈ ਰੈਵਨਿਊ ਰਿਕਾਰਡ ਦੇ ਨਾਲ ਕੰਮ ਹੁੰਦਾ ਹੈ ਵੈਸੇ ਤਾਂ ਪਿਛਲੇ 3 ਸਾਲਾਂ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਤੇ ਉੱਪਰ ਇਹਨਾਂ ਸਾਰੇ ਚੀਜ਼ਾਂ ਨੂੰ ਸਟ੍ਰੀਮ ਲਾਈਨ ਕੀਤਾ ਜਾ ਚੁੱਕਿਆ ਪਰ ਅੱਜ ਦਾ ਜੋ ਇਹ ਕਦਮ ਹੈ ਮੈਂ ਸਮਝਦਾ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਕੰਮ ਕਰਨ ਵਾਲਾ ਇਹ ਮੀਲ ਪੱਥਰ ਸਥਾਪਿਤ ਕਰਨ ਵਾਲਾ ਪੰਜਾਬ ਮੁਲਕ ਦਾ ਪਹਿਲਾ ਸੂਬਾ ਜਿਹੜਾ ਉਹ ਬਣ ਗਿਆ ਕਿ ਜਦ ਜਿੰਨਾ ਰੈਵਨਿਊ ਦੇ ਨਾਲ ਰਿਲੇਟਡ ਕੰਮ ਹੈ ਚਾਹੇ ਉਹ ਜਮ੍ਹਾਂਬੰਦੀ ਹੈ ਚਾਹੇ ਉਹ ਇੰਤਕਾਲ ਹੈ ਚਾਹੇ ਉਹ ਰਾਫਟ ਦਰਜ ਹੈ ਚਾਹੇ ਉਹ ਫਰਦ ਬਦਰ ਹੈ ਔਰ ਚਾਹੇ ਉਹਦੇ ਉਹਦੇ ਜੋ ਟਰੈਕਿੰਗ ਹੈ ਆਪਦੇ ਰੈਵਨਿਊ ਰਿਕਾਰਡ ਦੀ ਉਹ ਬੰਦਾ ਘਰ ਬੈਠਾ ਉਹ ਆਨਲਾਈਨ ਕਰ ਸਕੇਗਾ ਆਪਾਂ ਦੇਖਿਆ ਕਿ ਲੋਕਾਂ ਨੂੰ ਬਹੁਤ ਖੱਜਲ ਖਵਾਰੀ ਹੁੰਦੀ ਹੈ ਤਹਿਸੀਲਾਂ ਦੇ ਵਿੱਚ ਜਦੋਂ ਜਮ੍ਹਾਂ ਬੰਦੀ ਕਰਵਾਉਣੀ ਹੁੰਦੀ ਹੈ ਤਕਰੀਬਨ ਹਰ ਸਾਲ 40 ਲੱਖ ਲੋਕ ਜਮ੍ਹਾਂ ਬੰਦੀ ਲਈ ਤਸਵੀਲ ਜਾਂਦੇ ਨੇ ਤਸਵੀਲਦਾਰਾਂ ਪਟਵਾਰੀਆਂ ਦੇ ਪਿੱਛੇ ਘੁੰਮਣਾ ਪੈਂਦਾ ਹੈ ਆ ਇਹ ਸਾਰੀਆਂ ਚੀਜ਼ਾਂ ਇਹ ਸਾਰੀ ਖੱਜਲ ਖਵਰੀ ਖਤਮ ਕਰ ਦਿੱਤੀ ਗਈ ਹੈ ਕਿ ਜਦ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਇਹਨੂੰ ਆਨਲਾਈਨ ਕਰ ਦਿੱਤਾ ਗਿਆ ਹੈ ਬੰਦਾ 541 ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਅਪਲਾਈ ਕਰ ਸਕਦਾ ਹੈ ਬੰਦਾ ਖੁਦ ਆਪ ਘਰ ਬੈਠ ਕੇ ਇਹਨਾਂ ਨੂੰ ਆਨਲਾਈਨ ਕਰ ਸਕਦਾ ਹੈ ਬੰਦਾ ਖੁਦ ਆਪ ਜਿਹਨੂੰ ਇਹ ਕੰਮ ਹੈ ਉਹ 1076 ਦੇ ਉੱਪਰ ਜੋ ਸੇਵਕਸ ਆਏ ਨੇ ਡੋਰਸਟੈਪ ਡਿਲੀਵਰੀ ਹੈ ਉਹਦੇ ਵਿੱਚ ਅ 1076 ਡਾਇਲ ਕਰੂਗਾ ਸੇਵਾ ਸਹਾਇਕ ਉਹਨਾਂ ਦੇ ਘਰੇ ਪਹੁੰਚੂਗਾ ਸਾਰੇ ਡਾਕੂਮੈਂਟ ਰਿਕਾਰਡ ਨੇ ਜਿਹੜੇ ਉਹ ਲਊਗਾ ਤੇ ਵੱਜਵੇਂ ਦਿਨਾਂ ਦੇ ਵਿੱਚ ਉਹ ਸਰਵਿਸ ਚਾਹੇ ਚਾਹੇ ਉਹ ਇੰਤਕਾਲ ਹੈ ਚਾਹੇ ਉਹ ਜਮ੍ਹਾਂਬੰਦੀ ਹੈ ਚਾਹੇ ਉਹ ਫਰਦਬਦਰ ਹੈ ਚਾਹੇ ਉਹ ਰਫਟ ਦਰਜ ਹੈ ਇਹ ਸਾਰੇ ਦੇ ਸਾਰੇ ਕੰਮ ਵੱਜਵੇਂ ਦਿਨਾਂ ਦੇ ਵਿੱਚ ਲੋਕਾਂ ਦੇ ਘਰੇ ਉਹਨਾਂ ਦੇ ਫੋਨਾਂ ਦੇ ਉੱਪਰ WhatsApp ਦੇ ਜ਼ਰੀਏ ਉਹਨਾਂ ਨੂੰ ਉਹ ਸਰਵਿਸ ਉਹ ਮਿਲ ਜੇਗੀ ਮੈਂ ਸਮਝਦਾ ਕਿ ਇਹਨਾਂ ਸਰਵਿਸਿਜ਼ ਤੋਂ ਇਲਾਵਾ ਔਰ ਇਹ ਸਾਰੇ ਕੰਮ ਜਿਵੇਂ ਮੈਂ ਕਿਹਾ ਕਿ ਜਮ੍ਹਾਂਬੰਦੀ ਦੇ ਲਈ ਤਕਰੀਬਨ 40 ਲੱਖ ਲੋਕ ਤਹਿਸੀਲਾਂ ਦੇ ਵਿੱਚ ਧੱਕੇ ਖਾਂਦੇ ਨੇ ਇੰਤਕਾਲ ਦੇ ਲਈ ਹਰ ਸਾਲ ਤਕਰੀਬਨ 8 ਲੱਖ ਲੋਕ ਇੰਤਕਾਲ ਦੇ ਲਈ ਪਟਵਾਰੀਆਂ ਦੇ ਪਿੱਛੇ ਉਹਨਾਂ ਨੂੰ ਜਾਣਾ ਪੈਂਦਾ ਹੈ ਇਸੇ ਤਰੀਕੇ ਰਾਫਟ ਦਰਜ ਔਰ ਫਰਦ ਬਦਲਰ ਦੇ ਲਈ ਤਕਰੀਬਨ 3 ਲੱਖ ਯਾਨੀ ਕਿ 51 ਲੱਖ ਲੋਕਾਂ ਦੇ ਜੋ ਇੱਕ ਸਾਲ ਦੇ ਵਿੱਚ ਚੱਕਰ तहसीलਾਂ ਦੇ ਵਿੱਚ ਪਟਵਾਰਖਾਨਿਆਂ ਦੇ ਵਿੱਚ ਲੱਗਦੇ ਸੀਗੇ ਉਹਨਾਂ ਨੂੰ ਖਤਮ ਕਰਨ ਦਾ ਬੀੜਾ ਜਿਹੜਾ ਉਹ ਅੱਜ ਭਗਵੰਤਬਾਨ ਸਰਕਾਰ ਨੇ ਰੈਵਨਿਊ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਮੰਤਰੀ ਮੇਰੇ ਵੀਰ ਹਰਦੀਪ ਸਿੰਘ ਮੁੰਡਿਆ ਜੀ ਨੇ ਇਹਨਾਂ ਨੇ ਪਿਛਲੇ 3-4 ਮਹੀਨਿਆਂ ਤੋਂ ਬਹੁਤ ਇਹਨਾਂ ਦੇ ਸਾਰੇ ਆਫੀਸਰਸ ਐਫਸੀਆਰ ਸਾਹਿਬ ਨੇ ਸੁਣਾ ਲਈ ਜਿਨੇ ਸਾਰਿਆਂ ਨੇ ਰਲ ਮਿਲ ਕੇ ਬਹੁਤ ਮਿਹਨਤ ਕੀਤੀ ਜੀ ਦੀ ਵਜ੍ਹਾ ਕਰਕੇ ਇਨਕਲਾਬੀ ਕਦਮ ਨੇ ਅੱਜ ਚੱਕੇ ਜਾ ਰਹੇ ਨੇ ਇਹਦੇ ਨਾਲ ਜਿੱਥੇ ਲੋਕਾਂ ਦੀ ਖੱਜਲ ਖਵਰੀ ਹੈ ਜਿਹੜੀ ਉਹ ਦੂਰ ਹੋਏਗੀ ਰਿਸ਼ਵਤਖੋਰੀ 100% ਦੂਰ ਹੋਈ ਕਿਉਂਕਿ ਜਦੋਂ ਕਿਸੇ ਨੇ ਜਾ ਕੇ ਕਿਸੇ ਤਸੀਲਦਾਰ ਦੇ ਜਾਂ ਪਟਵਾਰੀ ਦੇ ਮੱਥੀ ਨਹੀਂ ਲਗਣਾ ਆਨਲਾਈਨ ਹੀ ਸਾਰਾ ਕੰਮ ਹੋ ਜਾਣਾ ਜੋ ਰਿਸ਼ਵਤਖੋਰੀ ਹੈ ਉਹ 100% ਖਤਮ ਹੋ ਜਾਏਗੀ ਜਿੰਨੇ ਡਿਲੇ ਹੁੰਦੇ ਸੀਗੇ ਸਰਵਿਸ ਦੇਣ ਦੇ ਵਿੱਚ ਉਹ ਖਤਮ ਹੋ ਜਾਣਗੇ ਇਹ ਸਾਰਾ ਕੰਮ ਔਰ ਇਸ ਤੋਂ ਇਲਾਵਾ ਕਰੋੜਾਂ ਰੁਪਏ ਦੀ ਬਚਤ ਸਰਕਾਰ ਦੀ ਔਰ ਲੋਕਾਂ ਦੀ ਜੋ ਖੱਜਲ ਖਵਾਰੀ ਦੇ ਵਿੱਚ ਕਰਾਇਆ ਨੂੰ ਲਾ ਕੇ ਜਿਹੜੀ ਹੁੰਦੀ ਸੀਗੀ ਉਹ ਵੀ ਖਤਮ ਹੋ ਜਾਏਗੀ ਇਸ ਤੋਂ ਇਲਾਵਾ ਬੜਾ ਪ੍ਰੋਸੈਸ ਹੈ ਉਹ ਸਿੰਪਲੀਫਾਈ ਅਕਾਉਂਟੇਬਿਲਟੀ ਸਾਡੀ ਪਾਰਟੀ ਦਾ ਮੇਨ ਮੁੱਖ ਮੁੱਦਾ ਹੈ ਸਰਕਾਰ ਦਾ ਸਾਡੀ ਦਾ ਜਿਹਦੀ ਵਜ੍ਹਾ ਕਰਕੇ ਤੁਸੀਂ ਆਨਲਾਈਨ ਜਦੋਂ ਅਪਲਾਈ ਕੀਤਾ ਉਹਦੇ ਵਿੱਚ ਉਸ ਐਪਲੀਕੇਸ਼ਨ ਦਾ ਸਟੇਟਸ ਹੈ ਜਿਹੜਾ ਉਹ ਰਿਫਲੈਕਟ ਕਰੇਗਾ ਕਿਸੇ ਨੇ ਤੁਹਾਡੇ ਕੋਲੋਂ ਰਿਸ਼ਵਤ ਤਾਂ ਨਹੀਂ ਮੰਗੀ ਉਹ ਰਿਫਲੈਕਟ ਕਰੇਗਾ ਕਿਉਰ ਕੋਡਡ ਸਰਟੀਫਿਕੇਟ ਹੈ ਜਿਹੜਾ ਜਮ੍ਹਾਂਬੰਦੀ ਹੈ ਜਿਹੜੀ ਔਰ ਇੰਤਕਾਲ ਦੀ ਕਾਪੀ ਹੈ ਜਿਹੜੀ ਉਹ ਕਿਉਰ ਕੋਡਡ ਉਸ ਵਿਅਕਤੀ ਦੇ ਵਟਸਐਪ ਦੇ ਉੱਪਰ ਆ ਜੇਗੀ ਤੇ ਉਹਨੂੰ ਉਹ ਦਿਖਾ ਕੇ ਔਰ ਡਿਜੀਟਲੀ ਸਾਈਨਡ ਹੋਏਗੀ ਯਾਨੀ ਕਿ ਉਹਦਾ ਪ੍ਰਿੰਟ ਆਊਟ ਜਦੋਂ ਬੰਦੇ ਨੇ ਕੱਢ ਲਿਆ ਤੇ ਉਹ ਐਸ ਗੁੱਡ ਐਸ ਕਿ ਜਦੋਂ ਫਿਜ਼ੀਕਲੀ ਜਾ ਕੇ ਤੁਸੀਂ ਕਿਸੇ ਅਫਸਰ ਤੋਂ ਲੈਨੇ ਹੋ ਉਹ ਪ੍ਰੋਸੈਸ ਉਸੇ ਤਰੀਕੇ ਦੇ ਨਾਲ ਉਹਦੀ ਜਿਹੜੀ ਵੈਲਿਊ ਹੈ ਵੈਲਿਡਿਟੀ ਹੈ ਜਿਹੜੀ ਉਹ ਮੰਨੀ ਜਾਏਗੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਇੱਕ ਹੋਰ ਨਵਾਂ ਇਨੀਸ਼ੀਏਟਿਵ ਜੋ ਰੈਵਨਿਊ ਡਿਪਾਰਟਮੈਂਟ ਨੇ ਭਗਵੰਤਪਾ ਸਰਕਾਰ ਨੇ ਲਿਆ ਹੈ ਕਿ ਤੁਸੀਂ ਦੁਨੀਆਂ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਰੈਵਨਿਊ ਰਿਕਾਰਡ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ ਜੇ ਕਿਤੇ ਤੁਹਾਡੇ ਰੈਵਨਿਊ ਰਿਕਾਰਡ ਦੇ ਵਿੱਚ ਕੋਈ ਤਬਦੀਲੀ ਹੋ ਰਹੀ ਹੈ ਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਏ ਤੇ ਉਹ ਤਬਦੀਲੀ ਤੁਹਾਨੂੰ ਨੋਟੀਫਾਈ ਹੋਏਗੀ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਫੇਰਾਫੇਰੀ ਕੋਈ ਵੀ ਤੁਹਾਡੇ ਲੋਟ ਦੇ ਤੁਹਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਵਾਲੀ ਗੱਲ ਹੈ ਜਿਹੜੀ ਉਹ ਨਾ ਹੋਵੇ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲਿਟੀਗੇਸ਼ਨ ਹੈ ਜੋ ਲੜਾਈ ਝਗੜੇ ਨੇ ਜੋ ਜੋ ਕੋਰਟ ਕੇਸਸ ਨੇ ਉਹ ਵੀ ਬਹੁਤ ਵੱਡੇ ਪੱਧਰ ਤੱਕ ਉਹ ਸਾਰੇ ਦੇ ਸਾਰੇ ਜਿੰਨੇ ਜਿਹੜੇ ਉਹ ਖਤਮ ਹੋ ਜਾਣਗੇ ਸੋ ਮੈਂ ਸਮਝਦਾ ਕਿ ਸਾਰੇ ਦੇ ਸਾਰੇ ਪ੍ਰੋਸੈਸ ਨੇ ਜਿਹੜੇ ਇਹ ਔਨਲਾਈਨ ਕਰ ਦਿੱਤੇ ਗਏ ਨੇ ਬੱਜਵੇਂ ਦਿਨਾਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਸਾਰੇ ਦੇ ਸਾਰੇ ਹੋਣਗੇ ਸੋ ਮੈਂ ਸਮਝਦਾ ਕਿ ਇੱਕ ਇੱਕ ਇਨਕਲਾਬੀ ਕਦਮ ਹੈ ਜਿਹੜਾ ਉਹੋ ਅੱਜ ਭਗਵੰਤਪਾਲ ਸਰਕਾਰ ਨੇ ਲਿਆ ਜਿਹਦੇ ਨਾਲ ਕਰੋੜਾਂ ਲੋਕਾਂ ਦੀ ਜੋ ਖੱਜਲ-ਖਵਾਰੀ ਹੁੰਦੀ ਸੀਗੀ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਤਹਿਸੀਲਾਂ ਦੇ ਵਿੱਚ ਜਾ ਕੇ ਉਹ ਖਤਮ ਹੋ ਜਾਏਗੀ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਏਗਾ ਕਿ ਮੁਹਾਲੀ ਦੇ ਵਿੱਚ ਜੋ ਰਜਿਸਟਰੀ ਦਾ ਪ੍ਰੋਸੈਸ ਹੈ ਉਹ ਵੀ ਬੜਾ ਸਿੰਪਲੀਫਾਈ ਕਰ ਦਿੱਤਾ ਗਿਆ ਤੇ ਉਹਨੂੰ ਵੀ ਬੜੀ ਜਲਦੀ ਹੀ 15 ਜੁਲਾਈ ਤੋਂ ਪੂਰੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰ ਦਿੱਤਾ ਜਾਊਗਾ ਜਦ ਤੁਸੀਂ ਜ਼ਿਲ੍ਹੇ ਦੀ ਕਿਸੇ ਵੀ ਤਹਿਸੀਲ ਦੇ ਵਿੱਚ ਜਾ ਕੇ ਤੁਸੀਂ ਰਜਿਸਟਰੀ ਕਰ ਸਕੋਗੇ ਔਰ ਆਨਲਾਈਨ ਤੁਸੀਂ ਰਜਿਸਟਰੀ ਜਿਹੜੀ ਉਹ ਲਿਖ ਸਕੋਗੇ ਖੁਦ ਆਪ ਲਿਖ ਸਕੋਗੇ ਆਨਲਾਈਨ ਪੇਮੈਂਟ ਜਿਹੜੀ ਉਹ ਟਰਾਂਸਫਰ ਹੋ ਜਾਏਗੀ ਬੜੇ ਕੰਮ ਨੂੰ ਸਾਰੇ ਨੂੰ ਸਿੰਪਲੀਫਾਈ ਜਿਹੜਾ ਉਹ ਕਰ ਦਿੱਤਾ ਕਿ ਇਸ ਤੋਂ ਇਲਾਵਾ ਜੋ ਸਾਡੇ ਗੁੱਡ ਗਵਰਨੈਂਸ ਡਿਪਾਰਟਮੈਂਟ ਵੱਲੋਂ ਪਹਿਲਾਂ ਹੀ ਲੋਕਾਂ ਦੀ ਸਹੂਲਤ ਦੇ ਲਈ ਜੋ ਡਿਜੀਟਲੀ ਸਾਈਨਡ ਤਕਰੀਬਨ 90 ਲੱਖ ਸਰਟੀਫਿਕੇਟ ਮੁਲਕ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ 90 ਲੱਖ ਚਾਹੇ ਕੋਈ ਰੈਜ਼ੀਡੈਂਸ ਸਰਟੀਫਿਕੇਟ ਹੈ ਚਾਹੇ ਕੋਈ ਡੈਥ ਸਰਟੀਫਿਕੇਟ ਨੇ 90 ਲੱਖ ਸਰਟੀਫਿਕੇਟ ਉਹ ਜਾਰੀ ਕੀਤੇ ਜਾ ਚੁੱਕੇ ਨੇ ਇਸ ਤੋਂ ਇਲਾਵਾ ਜੋ ਸੇਵਾ ਕੇਂਦਰਾਂ ਦੇ ਵਿੱਚ ਵੀ ਜੋ ਪੈਂਡੈਂਸੀ ਹੈ ਜਿਹੜੀ ਕਿ ਸਾਡੀ ਸਰਕਾਰ ਵੰਡ ਤੋਂ ਪਹਿਲਾਂ ਜੂਨ ਜੁਲਾਈ 2021 ਦੇ ਵਿੱਚ 28 28% ਹੁੰਦੀ ਸੀ ਬਿਯੋਂਡ ਟਾਈਮ ਲਾਈਨ ਯਾਨੀ ਕਿ ਨਿਰਧਾਰਿਤ ਦਿਨਾਂ ਤੋਂ ਉੱਪਰ 22 22% ਹੁੰਦੀ ਸੀਗੀ ਉਹ ਅੱਜ ਮਹਿਜ਼ 0.1% ਹੈ ਰਹੀ ਹੈ ਜਿਹੜੀ ਕਿ ਲੋਇਸਟ ਇਨ ਦਾ ਕੰਟਰੀ ਹੈ ਸੋ ਮੈਂ ਸਮਝਦਾ ਕਿ ਸਾਰੇ ਦੇ ਸਾਰੇ ਰਿਫਾਰਮਸ ਨੇ ਜਿਹੜੇ ਕ੍ਰਾਂਤੀਕਾਰੀ ਉਪਰਾਲੇ ਕ੍ਰਾਂਤੀਕਾਰੀ ਰਿਫਾਰਮਸ ਨੇ ਜਿਹੜੇ ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਉਸ ਸੋਚ ਨੂੰ ਕਿ ਲੋਕਾਂ ਨੂੰ ਘਰ ਬੈਠੇ ਸਰਵਿਸ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਉਹਦੇ ਤਹਿਤ ਉਸ ਟੀਚੇ ਨੂੰ ਮੁਖ ਰੱਖਦੇ ਹੋਏ ਭਵੰਤਵਾਨ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਤੇ ਜਿਹਦਾ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਮੀਲ ਪੱਥਰ ਹੈ ਜਿਹੜਾ ਜਿਹੜਾ ਕਿ ਅੱਜ ਪੂਰੇ ਮੁਲਕ ਦੇ ਸ਼ਾਇਦ ਪਹਿਲੀ ਵਾਰੀ ਕਿਸੇ ਸਟੇਟ ਦੇ ਵਿੱਚ ਸ਼ੁਰੂਆਤ ਕੀਤੀ ਗਿਆ ਗੱਡੇ ਗਿਆ ਉਹ ਪੰਜਾਬ ਦੇ ਵਿੱਚ ਸੋ ਸਾਰੇ ਪੰਜਾਬ ਨਿਵਾਸੀਆਂ ਨੂੰ ਇਹਦੀ ਲੱਖ ਲੱਖ ਮੁਬਾਰਕਬਾਦ ਮੈਂ ਬੇਨਤੀ ਕਰੂੰਗਾ ਮੇਰੇ ਸਤਕਾਰਯੋਗ ਸਾਥੀ ਮੇਰੇ ਵੀਰ ਸਹਦੀਪ ਸਿੰਘ ਜੀ ਮੁੰਡਿਆ ਰੈਵਨਿਊ ਦੇ ਜੋ ਮਿਨਿਸਟਰ ਨੇ ਕਿ ਜਿਨ੍ਹਾਂ ਦੇ ਮਹਿਕਮੇ ਨੇ ਸਾਰੇ ਉਪਰਾਲੇ ਕੀਤੇ ਨੇ ਇਹਨਾਂ ਔਰ ਸਾਡੇ ਮਹਿਕਮੇ ਦੇ ਇਹ ਤੁਹਾਡਾ ਦੇ ਮੁਖਤੱਬ ਹੋਣਗੇ ਸਭ ਤੋਂ ਪਹਿਲਾਂ ਆਪ ਸਭ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਪੰਜਾਬ ਪ੍ਰਧਾਨ ਅਮਨ ਰੋੜਾ ਜੀ ਜੋ ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਅੱਜ ਜੋ ਇਜੀ ਜਮਾਬੰਦੀ ਸਾਡੇ ਪਾਰਟੀ ਸੁਪਰੀਮ ਆਰੰਡ ਕੇਜਰੀਵਾਲ ਜੀ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਆਨਲਾਈਨ ਸਵਾਵਾ ਚਾਲੂ ਕੀਤੀਆਂ ਗਈਆਂ ਸਾਡੇ ਨਾਲ ਮਨਿਸਟਰ ਹਰਪ੍ਰੀਤ ਸਿੰਘ ਈਟੀਓ ਸਾਹਿਬ ਸਰਦਾਰ ਕੁਲਦੀਪ ਸਿੰਘ ਤਲੀਆਂ ਮਨਿਸਟਰ ਸਾਹਿਬ ਸਾਡੇ ਐਫਸੀਐਸ ਸਾਹਿਬ ਡਾਕ ਬਰਮਾ ਜੀ ਸੁਨਾਲੀ ਮੈਡਮ ਤੇ ਤੁਸੀਂ ਸਾਰੇ ਭਰਾਵੋ ਨੂੰ ਮੇਰੀ ਪਿਆਰ ਭਰੀ ਸ਼ਾਸਿਕਾਲ ਅਸੀਂ ਜਿਹੜਾ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਇਜੀ ਜਮਾਵੰਦੀ ਜਿਹੜੀ ਕਿ ਨਾ ਦੇਰੀ ਨਾ ਪ੍ਰਿਸ਼ਟਾਚਾਰ ਜਿਹੜਾ ਅੱਜ ਤੱਕ ਦੇ ਪੰਜਾਬ ਦੇ ਲੋਕਾਂ ਨੂੰ ਖੱਜਲ ਖਵਾਰੀ ਹੁੰਦੀ ਸੀ ਸੋ ਨਿਰੰਤਰ ਸੁਆਮਾ ਜੀ ਮੁੱਖ ਮੰਤਰੀ ਪੰਜਾਬ ਸਦਾਪੁਰਸਮਾਨ ਦੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਸੁਖਾਲੀਆਂ ਸੁਆਮਾ ਦਿੱਤੀਆਂ ਜਾ ਸੋ ਮੈਂ ਅੱਜ ਦੇ ਲੋਕ ਸਾਡੇ ਪ੍ਰਧਾਨ ਜੀ ਨੇ ਅਮਰੋੜਾ ਜੀ ਨੇ ਬਹੁਤ ਵਿਸਥਾਰ ਨਾਲ ਦੱਸਤਾ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਵਾ ਦਿਨਾ ਕਿ ਹੁਣ ਜਿਹੜਾ ਚਾਹੇ ਫਰਦ ਹੋਵੇ ਚਾਹੇ ਇੰਤਕਾਲ ਹੋਵੇ ਜਮ੍ਹਾਂਬੰਦੀ ਹੋਵੇ ਜਿਹੜਾ ਆਪਣੇ ਵਟਸਐਪ ਦੇ ਰਾਹੀਂ ਅਸੀਂ ਸਾਨੂੰ ਸਾਰੇ ਮੈਸੇਜ ਮਿਲ ਜਾਣਗੇ ਅਸੀਂ ਉੱਤੇ ਕਰ ਸਕਦੇ ਆ ਆਪਣੀ ਫਰਦ ਕਢਵਾ ਸਕਦੇ ਆ ਸੋ ਬਹੁਤ ਮਿਹਨਤ ਨਾਲ ਸਾਡੇ ਅਫਸਰਾਂ ਨੇ ਬੰਦਰਾਗ ਬਰਮਾ ਜੀ ਹੁਣਾਂ ਨੇ ਕਾਫੀ ਮਿਹਨਤ ਨਾਲ ਪਹਿਲਾ ਮਹਾਲੀ ਵਿਖੇ ਚੱਲੂ ਹੋਇਆ ਹੁਣ ਅੰਮ੍ਰਿਤਸਰ ਵਿਖੇ ਚੱਲੂ ਹੋਇਆ ਉਹ ਨਾਲੇ ਥੋੜੇ ਦਿਨਾਂ ਦੇ ਵਿੱਚ ਹੀ ਪੂਰੇ ਪੰਜਾਬ ਵਾਸੀਆਂ ਨੂੰ ਜਿਹੜੀ ਇਹ ਜਿਹੜੀ ਸੁਖਾਲੀ ਸਭ ਤੋਂ ਆਸਾਨ ਸੇਵਾਵਾਂ ਲਈ ਮਿਲਣ ਜਾ ਰਹੀਆਂ ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਡੇ ਪਾਰਟੀ ਸਮਰਪੋਰਜੀ ਜੋ ਮੁੱਖ ਮਹਿਮਾਨ ਬਣ ਕੇ ਆਏ ਸੋ ਅੱਜ ਜਿਹੜੇ ਪੰਜਾਬ ਦੇ ਲੋਕਾਂ ਨੂੰ ਇੰਨੀਆਂ ਵੱਡੀਆਂ ਸੇਵਾਵਾਂ ਬੜੇ ਆਸਾਨੀ ਤਰੀਕੇ ਨਾਲ ਜਿਹੜੇ ਮਿਲ ਸਕਣ ਸੋ ਮੈਂ ਇੰਨੇ ਕਹਿੰਦਾ ਹਾਂ ਕਿਉਂਕਿ ਪਤਾਜੀ ਨੇ ਪੂਰੀ ਵਿਸਥਾਰ ਨਾਲ ਡਿਟੇਲ ਨਾਲ ਦੱਸਤਾ ਮਾਫ਼ ਸਮੋਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ